ਬਾਕੀ ਜਿਹੜੇ ਇਹ ਕਾਨੂੰਨ ਕੱਢੇ ਆ, ਇਹ ਅਸੀਂ ਇਹਦੇ ਬਾਰੇ ਜ਼ਰੂਰ ਬੋਲਣਾ ਚਾਹੁੰਦੇ ਹਾਂ। ਕਾਨੂੰਨ ਆ ਵੀ ਅਸੀਂ ਧੱਜੀਆਂ ਉਡਾ ਦਾਂਗੇ, ਕਾਨੂੰਨ ਬੰਦ ਕੀਤਾ ਜਾਵੇ ਬਸ। ਇਹ ਕਾਨੂੰਨ ਬੰਦ ਕੀਤਾ ਜਾਵੇ, ਕਿਉਂਕਿ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ ਇਹ ਕਾਨੂੰਨ ਦੇ ਥੱਲੇ ਆ ਕੇ ਨਾ ਤਾਂ ਸਾਡੀ ਸਰਕਾਰਾਂ ਸਾਡੀਆਂ ਸੁਣਦੀਆਂ, ਨਾ ਪੁਲਿਸ ਸੁਣਦੀ ਆ। ਫਿਰ ਅਸੀਂ ਆਪਦੀ ਆਈ ਤੇ ਆ ਕੇ ਮਹਾਰਾਜ ਫੇਰ ਕਹਿੰਦੇ ਇਹਨਾਂ ਕਿਸੇ ਤੋਂ ਮਾੜੇ ਨੇ। ਅਸੀਂ ਇਹਨਾਂ ਦਾ ਦੁੱਖ ਕੀ ਸੁਣਾਂਗੇ, ਹੋਰ ਕੌਣ ਸੁਣੂਗਾ? ਇਹ ਕੋਈ ਵੀ ਦੁੱਖ ਇਹਨਾਂ ਦਾ।
ਇੱਕ ਕੁੜੀ ਦੇ ਪੇਕੇ ਕਿਸ ਤਰ੍ਹਾਂ ਲੈ ਕੇ ਆਏ ਉਹਨੂੰ, ਕਿਸ ਤਰ੍ਹਾਂ ਉਹਦੀ ਬੁਰੀ ਹਾਲਤ, ਪੁਲਿਸ ਵੀ ਲਾਗੇ ਖੜੀ ਆ, ਪੁਲਿਸ ਵੀ ਸੱਦੀ ਇਹਨਾਂ ਨੇ। ਪੁਲਿਸ ਵਾਲੇ ਨੇ ਇਹਨਾਂ ਦਾ ਪੱਖ ਸੁਣਨ ਦੀ ਬਜਾਏ ਵੀ ਕੁੜੀ ਦਾ ਹਾਲਤ ਕੀ ਕੀਤੀ ਕੁੱਟਮਾਰ ਕਰਕੇ, ਪਰ ਪੁਲਿਸ ਵਾਲੇ ਜਿਹੜੇ ਸਹੁਰੇ ਪਰਿਵਾਰ ਨਾਲ ਖੜ ਗਏ। ਆ ਵੀਡੀਓ ਦੇਖੋ ਵੀ ਕਿਸ ਤਰ੍ਹਾਂ ਇੱਕ ਵੀ ਬੇਹੋਸ਼ੀ ਹਾਲਤ ਦੇ ਵਿੱਚ ਚੁੱਕ ਕੇ ਲਿਆਇਆ ਮਾਂ ਪਿਓ।
ਹਾਂਜੀ।
ਵੀ ਕਾਨੂੰਨ ਨੂੰ ਦੋਨਾਂ ਤਰ੍ਹਾਂ ਸੁਣਨੀ ਚਾਹੀਦੀ ਆ। ਇੱਥੇ ਆਪਾਂ ਇਹੋ ਹੀ ਕਹਿੰਦੇ ਵੀ ਕਾਨੂੰਨ ਦੋਨਾਂ ਤਰ੍ਹਾਂ ਦੇ ਗਏ ਵੀ ਆਪਣਾ ਕਿਉਂ ਨਹੀਂ ਸੁਣਦੇ, ਹਨਾ? ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਰਨਾ ਦਲ ਅਰਬਾ ਖਰਬਾ ਮੁਖੀ ਸਾਡਾ ਜਥੇਦਾਰ ਪਾਪਾ ਜੀ ਚੜ੍ਹਤ ਸਿੰਘ ਜਿੰਦਾ ਸ਼ਹੀਦ ਤੇ ਜਥੇਦਾਰ ਮੁਖੀ ਇਹ ਆਪਣਾ ਜਥੇਦਾਰ ਰਾਜਾ ਰਾਜ ਸਿੰਘ। ਤੇ ਜਿਹੜੀ ਆਪਾਂ ਭੀੜ ਚਲਾਈ ਹੋਈ ਹੈ ਧੀਆਂ ਵਸਾਉਣ ਦੀ, ਪਹਿਲਾਂ ਪੰਜਾਬ ਵਿੱਚ ਸੀ, ਫਿਰ ਅੰਮ੍ਰਿਤਸਰ, ਤਰਨਤਾਰਨ, ਹਰ ਇੱਕ ਪਾਸੇ, ਹਨਾ। ਤੇ ਅੱਜ ਜਿਹੜਾ ਆਪਾਂ ਰਾਜਸਥਾਨ ਦੇ ਵਿੱਚ ਆਏ ਹਾਂ ਤਾਂ ਰਾਜਸਥਾਨ ਦੇ ਵਿੱਚ ਤੁਸੀਂ ਦੇਖ ਸਕਦੇ ਆ ਵੀ ਕਿੰਨੀਆਂ ਬੀਬੀਆਂ ਭੈਣਾਂ ਸਾਡੇ ਕੋਲ ਆਈਆਂ ਹੋਈਆਂ, ਹਨਾ। ਕਾਨੂੰਨ ਸਭ ਵਾਸਤੇ ਇੱਕ ਆ, ਹਨਾ। ਪੰਜਾਬ ਵਿੱਚ ਵੀ ਕਾਨੂੰਨ ਉਹੀ ਆ ਤੇ ਇੱਥੇ ਰਾਜਸਥਾਨ ਵਿੱਚ ਵੀ ਇੱਕ ਹੀ ਆ, ਹਨਾ। ਤੇ ਆਪਾਂ ਖੜੇ ਹੱਕ ਸੱਚ ਤੇ, ਜਿਹੜਾ ਧੀਆਂ ਨੂੰ ਜਿਹੜਾ ਇੱਕ ਇੱਕ ਮਹੀਨਾ ਹੋਇਆ ਵਿਆਹ ਹੋਇਆ ਨੂੰ, ਤੇ ਕਈ ਜਠਾਣੀਆਂ ਘਰ ਉਜਾੜੀ ਜਾਂਦੀਆਂ ਪਈਆਂ ਵਾ, ਕਈ ਸੱਸਾਂ ਨੀ ਪੱਖ 'ਚ ਖੜਦੀਆਂ। ਵੀ ਸਵਾਲ ਇਹੋ ਹੀ ਆ ਕਿ ਜੇ ਆਪਾਂ ਧੀ ਵਿਆਹ ਕੇ ਲਿਆਉਂਦੇ ਆ, ਫਿਰ ਆਪਾਂ ਵਿਆਹ ਕਰਾਉਂਦੇ ਕਾਹਦੇ ਵਾਸਤੇ ਆ? ਫਿਰ ਆਪਾਂ ਜਦੋਂ ਆਪਾਂ ਧੀ ਆਪਾਂ ਵਿਆਹ ਕੇ ਇੱਕ ਮਾਂ-ਬਾਪ ਦੇ ਉੱਤੇ ਕੀ ਵਾਪਰਦੀ, ਕੱਲੀ ਕੱਲੀ ਧੀ ਆ, ਉਹਨਾਂ ਦੇ ਭਰਾਵਾਂ ਦੇ ਕੀ ਵਾਪਰਦੀ ਆ। ਜਦੋਂ ਇੱਕ ਮਹੀਨਾ ਵਿਆਹ ਨੂੰ ਹੁੰਦਾ ਤੇ ਮੁੜ ਕੇ ਆਪਾਂ ਘਰੋਂ ਧੱਕੇ ਮਾਰ ਕੇ, ਆਪਾਂ ਕੁੱਟ ਮਾਰ ਕਰਕੇ ਕੱਢ ਦਿੰਨੇ ਆ। ਬਾਕੀ ਇਹਨਾਂ ਕੋਲੋਂ ਆਪਾਂ ਗੁੱਡੀ ਕੋਲੋਂ ਪੱਖ ਪੂਰਾ ਸੁਣਦੇ, ਵੀਡੀਓ ਵੀ ਕੋਲ ਆ, ਸਬੂਤ ਵੀ ਕੋਲ ਜਿਹੜੀ ਕੁੱਟਮਾਰ ਕਰੀ ਆ।
मेरा नाम मोनिका है, मैं हरियाणा इलाहाबाद जिला सिरसा की रहने वाली हूँ। मेरी शादी चौदह दिसंबर को हुई थी और मेरे ससुराल में मेरे जो पति है उनका मेरी जेठानी पूजा गुप्ता के साथ अवैध संबंध है, जिसका पूरे परिवार को पता है, लेकिन फिर भी ससुराल वाले उसका पक्ष करते हैं, मेरी जेठानी का साथ देते हैं। मेरे पति मेरे को रखना नहीं चाहते और मैं ये जानना चाहती हूँ कि वो मेरे को क्यों नहीं रखना चाहते। चौबीस जनवरी को इन्होंने मेरे को जान से मारने की कोशिश करी, उन्नीस जनवरी को इन्होंने मेरे को जान से मारने की कोशिश करी, जिसकी वीडियो मेरे पास है जो मैं दिखाना चाहती हूँ।
ਇੱਕ ਕੁੜੀ ਦੇ ਪੇਕੇ ਕਿਸ ਤਰ੍ਹਾਂ ਲੈ ਕੇ ਆਏ ਉਹਨੂੰ, ਕਿਸ ਤਰ੍ਹਾਂ ਉਹਦੀ ਬੁਰੀ ਹਾਲਤ, ਪੁਲਿਸ ਵੀ ਲਾਗੇ ਖੜੀ ਆ, ਪੁਲਿਸ ਵੀ ਸੱਦੀ ਇਹਨਾਂ ਨੇ। ਪੁਲਿਸ ਵਾਲੇ ਨੇ ਇਹਨਾਂ ਦਾ ਪੱਖ ਸੁਣਨ ਦੀ ਬਜਾਏ ਵੀ ਕੁੜੀ ਦਾ ਹਾਲਤ ਕੀ ਕੀਤੀ ਕੁੱਟਮਾਰ ਕਰਕੇ, ਪਰ ਪੁਲਿਸ ਵਾਲੇ ਜਿਹੜੇ ਸਹੁਰੇ ਪਰਿਵਾਰ ਨਾਲ ਖੜ ਗਏ। ਆ ਵੀਡੀਓ ਦੇਖੋ ਵੀ ਕਿਸ ਤਰ੍ਹਾਂ ਇੱਕ ਵੀ ਬੇਹੋਸ਼ੀ ਹਾਲਤ ਦੇ ਵਿੱਚ ਚੁੱਕ ਕੇ ਲਿਆਇਆ ਮਾਂ ਪਿਓ।
ਹਾਂਜੀ।
ਵੀ ਕਾਨੂੰਨ ਨੂੰ ਦੋਨਾਂ ਤਰ੍ਹਾਂ ਸੁਣਨੀ ਚਾਹੀਦੀ ਹੈ। ਇੱਥੇ ਆਪਾਂ ਇਹੋ ਹੀ ਕਹਿੰਦੇ ਵੀ ਕਾਨੂੰਨ ਦੋਨਾਂ ਤਰ੍ਹਾਂ ਦੇ ਗਏ ਵੀ ਆਪਣਾ ਕਿਉਂ ਨਹੀਂ ਸੁਣਦੇ, ਹਨਾ? ਵੀ ਜਿੱਥੇ ਸਹੁਰਿਆਂ ਦੀ ਗਲਤੀ ਉੱਥੇ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਕਿਸ ਤਰ੍ਹਾਂ ਕੁੜੀ ਦੀ ਬੁਰੀ ਹਾਲਤ ਤੇ ਉਲਟਾ ਨਾਲੇ ਕੁੜੀਆਂ ਨੂੰ ਦਬਕੇ ਮਾਰੇ ਆ ਵੀ ਤੁਸੀਂ ਕੁੜੀ ਇਸੇ ਟਾਈਮ ਲੈ ਕੇ ਜਾਓ ਵੀ ਵੀ ਕੁੜੀ ਦੀ ਗਲਤੀ ਆ। ਬਾਕੀ ਦੱਸੋ ਵੀ ਕੀ ਕਹਿਣਾ ਚਾਹੁੰਦੇ ਤੁਸੀਂ?
मैं ये चाहती हूँ कि मेरे साथ इन्होंने ऐसे मारपीट क्यों करी? अगर मेरे को रखना ही नहीं था तो शादी क्यों करी इन्होंने? मैं मेरा घर पे रहना चाहती हूँ। शादी होने के तीन दिनों बाद में मेरे को टॉर्चर करना इन्होंने शुरू कर दिया था। अब मेरी जेठानी मेरा घर बसने नहीं देती, मेरी सास उसका साथ देती है और मेरे पति मेरे को रखना नहीं चाहते हैं। और सर, जितनी बार हमने एप्लीकेशन वगैरह दर्ज करवाई है या थाने वगैरह में हम गए हैं तो सब ने इन्हीं का साथ दिया है। इनके साथ मेघवाल है, जो द्रौपदी मेघवाल है, द्रौपदी पूर्व विधायक है और वो इनका पूरा सपोर्ट करती है। हर जगह वो आगे आ जाती है और हमारे को इंसाफ नहीं मिल रहा।
ਜਿਹੜਾ ਤੁਹਾਡਾ ਪਤੀ ਆ, ਉਹਦੇ ਨਜਾਇਜ਼ ਸੰਬੰਧ ਨੇ ਤੁਹਾਡੀ ਭਰਜਾਈ ਨਾਲ?
हाँ जी।
ਉਹਨਾਂ ਦੀ ਵੀ ਆਪਦੀ ਭਰਜਾਈ ਲਾ ਲਓ।
हाँ जी।
ਉਹਨਾਂ ਨਾਲ ਨਜਾਇਜ਼ ਸੰਬੰਧ ਨੇ?
हाँ जी।
ਤੁਹਾਡੇ ਕੋਲ ਪ੍ਰੂਫ ਹੈਗੇ ਸਾਰੇ?
इस चीज़ के मेरे पास प्रूफ नहीं है सर। मैंने बनाने की कोशिश करी, लेकिन मेरी जेठानी ने कहा या तो इसका फ़ोन तोड़ दो या इसको जान से मार दो, तो उन्होंने मेरा फ़ोन छीन लिया और मुझे मारने की कोशिश करी।
ਪ੍ਰੂਫ ਬਣਾਈ ਜਾਂਦੇ ਸੀ ਜਦੋਂ ਦੱਸੇ, ਕਹਿੰਦੇ ਸੀ ਵੀਡੀਓ ਉੱਪਰੋਂ ਮੈਂ ਬਣਾ ਲਈ ਸੀ, ਉੱਪਰੋਂ ਜਦੋਂ ਪਕੜ ਲਿਆ ਸੀ ਉਸ ਤੋਂ ਬਾਅਦ ਇਹਨਾਂ ਨੇ ਮੇਰਾ ਫੋਨ ਭੰਨਿਆ, ਉਸ ਤੋਂ ਬਾਅਦ ਮੇਰੀ ਕੁੱਟਮਾਰ ਕਰੀ ਹੈ। ਵੀਡੀਓ ਉਹੀ ਦਿਖਾ ਰਹੀ ਹੈ ਕੁੱਟਮਾਰ ਵਾਲੀ। ਫਿਰ ਜਦੋਂ ਇੱਕ ਮਹੀਨੇ ਬਾਅਦ ਮੇਰੀ ਕੁੱਟਮਾਰ ਕਰੀ, ਉਸ ਤੋਂ ਬਾਅਦ ਹੀ ਚੱਲ ਪਈ ਨੇ ਪ੍ਰੂਫ ਬਹੁਤ ਬਣਾਈ ਸੀ, ਫੋਨ ਵੀ ਤੋੜ ਦਿੱਤਾ, ਨਾਲੇ ਕੁੱਟਮਾਰ ਵੀ ਕਰੀ।
हाँ जी।
ਫਿਰ ਐਨ ਮੌਕੇ ਤੇ ਇਹਦੇ ਪੇਕੇ ਪਰਿਵਾਰ ਨੇ ਪੁਲਿਸ ਵੀ ਸੱਦੀ। ਸਹੁਰੇ ਪਰਿਵਾਰ ਸਾਡੀ ਕੁੜੀ ਦੀ ਹਾਲਤ ਵੇਖੋ ਐਨ ਮੌਕੇ ਤੇ ਆਣ ਕੇ।
हाँ जी। इन्होंने पापा के आने से पहले ही पुलिस बुला ली थी कि हमारे ऊपर कोई कार्रवाई ना हो और पुलिस ने उन्हीं का ही सपोर्ट किया था।
ਜਿਹੜਾ ਤੁਹਾਡਾ ਮੰਨ ਲਓ ਵੀ ਤੁਹਾਡੀ ਭਰਜਾਈ ਦੇ ਘਰ ਵਾਲਾ ਤੁਹਾਡਾ ਜੇਠ ਆ ਜਾਂ ਦਿਓਰ ਆ, ਕੀ ਉਹਨਾਂ ਵਿੱਚ ਇੰਟਰਫੇਅਰ ਹੈ ਨਹੀਂ? ਉਹ ਰੋਕ ਨਹੀਂ ਰਹੇ ਉਹਨਾਂ ਨੂੰ?
नहीं रोकते हैं, कोई सपोर्ट कोई रोकते नहीं है।
ਪੂਰੇ ਪਰਿਵਾਰ ਦੀ, ਪੂਰੀ ਫੈਮਿਲੀ ਦੀ ਸਹਿਮਤੀ ਹੈ ਜੀ।
वो टीचर है जी, वो टीचर है जी, वो रह- कौन सा गाँव रहते वो?
पूरे जैसलमेर रहते हैं।
जैसलमेर रहते हैं। वो जो इसकी जेठानी है वो घर पे रहती है, जब हम उसका विरोध करते कहते वो तो जा रहती है। तो जेठानी ने हराम कर दी रहती
ਜਦੋਂ ਇਹਦੇ ਨਾਲ ਕੁੱਟਮਾਰ ਕੀਤੀ, ਸਾਡੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੇ ਪੁਲਿਸ ਸੱਦ ਲਈ ਸੀਗੀ ਤੇ ਅਸੀਂ ਜਦੋਂ ਜਾ ਕੇ ਉਹਨਾਂ ਨੂੰ ਕਿਹਾ ਵੀ ਕੀ ਗੱਲ ਹੈ, ਤੇ ਉਹ ਕਹਿੰਦੇ ਚੁੱਪਚਾਪ ਆ, ਮੈਂ ਵੀਡੀਓ ਬਣਾਉਣ ਲੱਗ ਗਈ ਤੇ ਪੁਲਿਸ ਵਾਲੇ ਕਹਿੰਦੇ ਕਹਿੰਦੇ ਵੀਡੀਓ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਕਿ ਤੂੰ ਸਾਡੀ ਵੀਡੀਓ ਕਿਵੇਂ ਬਣਾ ਸਕਦੀ ਹੈ, ਤੇ ਚੁੱਪ ਕਰਕੇ ਤੇਰੀ ਕੁੜੀ ਨੂੰ ਲੈ ਜਾ।
ਅੱਛਾ।
मेरी जेठानी
ਪੁਲਿਸ ਵਾਲੇ ਨੇ ਆਹ ਗੱਲ ਕਹੀ ਹੈ, ਉੱਥੇ ਹੀ ਹੈ, ਉਹਦੀ ਡਿਊਟੀ ਵੀ ਉੱਥੇ ਹੀ ਹੈ, ਉਹਦੇ ਮੂੰਹ ਤੇ ਮੈਂ ਕਹਿ ਸਕਦੀ ਹਾਂ ਗੱਲ। ਜੋ ਬੋਲੂੰਗੀ ਮੈਂ ਸੱਚਾਈ ਬੋਲੂੰਗੀ ਤੇ ਬਿਲਕੁਲ ਖੁੱਲ੍ਹ ਕੇ ਬੋਲੂੰਗੀ।
मेरी जेठानी बार बार धमकियां देती है मेरे पति को भी कि मैं तेरे हथकड़ियां लगवा दूंगी। मेरे पति फिर भी नहीं बोलते हैं, या तो वो आके बोले।
ਪੂਰਾ ਪਰਿਵਾਰ ਸਹਿਮਤ ਹੈ ਵੀ ਨਜਾਇਜ਼ ਸੰਬੰਧਾਂ ਦੇ ਵਿੱਚ ਪੂਰੇ ਪਰਿਵਾਰ ਦੀ ਇੰਟਰਫੇਅਰ ਹੈ ਵੀ ਉਹ ਰਾਜੀ ਆ ਪੂਰਾ ਪਰਿਵਾਰ ਵੀ ਗਲਤ ਕੰਮ ਚੱਲੀ ਜਾਵੇ ਘਰ
बिल्कुल नाजायज संबंध। हाँ जी। पूरा परिवार राजी है।
ਵੀ
ਵਿੱਚ।
हाँ जी।
ਇਹਨਾਂ ਤੋਂ ਗਲਤੀ ਹੋਈ ਵੀ ਹੈ, ਹੁਣ ਬਲੈਕਮੇਲ ਹੋ ਰਹੇ ਆ, ਚਾਹੇ ਕਿਵੇਂ ਕੀ ਕਰਦੇ ਆ ਪਤਾ ਨਹੀਂ, ਵੀ ਇਹਨਾਂ ਦੇ ਘਰ ਦਾ ਰਵੱਈਆ ਠੀਕ ਨਹੀਂ ਹੈਗਾ। ਮੈਂ ਸਾਨੂੰ ਤਾਂ ਇੱਕ ਹੀ ਜਵਾਬ ਚਾਹੀਦਾ, ਮੇਰੀ ਕੁੜੀ ਨੂੰ ਦਾਗੀ ਕਿਉਂ ਕੀਤਾ, ਸਾਡੇ ਇੰਨੇ ਪੈਸੇ ਕਿਉਂ ਲਵਾਏ? ਸਾਨੂੰ ਤਾਂ ਇੱਕ ਹੀ ਜਵਾਬ ਚਾਹੀਦਾ, ਮੇਰੀ ਕੁੜੀ ਦਾ ਕੀ ਕਸੂਰ ਸੀਗਾ, ਕਸੂਰ ਤਾਂ ਦੱਸੋ।
ਹਾਂ, ਵੀ ਗਲਤੀ ਦੱਸੋ ਵੀ ਕੀ ਗਲਤੀ ਹੈ।
ਹਾਂਜੀ, ਇੱਕ ਮਹੀਨਾ ਵਰਤ ਕੇ ਇਸ ਤਰ੍ਹਾਂ ਤਾਂ ਹਰ ਕੋਈ ਛੱਡ ਦੂਗਾ, ਫਿਰ ਸਮਾਜ ਨੂੰ ਕੀ ਮੈਸੇਜ ਜਾਂਦਾ ਹੈ?
ਗਲਤ ਮੈਸੇਜ ਜਾਂਦਾ ਹੈ।
ਹਾਂ ਜੀ ਮਾਤਾ ਜੀ, ਫਿਰ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਬਿਲਕੁਲ ਗਲਤ ਹੈ। ਵਿਚੋਲੇ ਹੈਗੇ ਤੁਹਾਡੇ ਨਾਲ? ਵਿਚੋਲੇ ਕਿਹਨਾਂ ਨਾਲ ਖੜੇ ਆ?
ਹੈ। ਸਾਡੇ ਨਾਲ ਹੈ।
ਤੁਹਾਡੇ ਨਾਲ ਖੜੇ ਆ। ਵਿਚੋਲਿਆਂ ਨੂੰ ਲਾਂਭਾ ਨਹੀਂ ਦਿੱਤਾ?
ਹੁਣ ਸਰਕਾਰ ਕਹਿੰਦੀ ਹੈ ਧੀਆਂ ਪੜ੍ਹਾਓ ਤੇ ਧੀਆਂ ਬਚਾਓ, ਫਿਰ ਧੀਆਂ ਕਿੱਥੇ ਸੇਫ ਹੈਗੀਆਂ ਨੇ?
ਵਿਚੋਲੇ ਮੰਨਦੇ ਨਹੀਂ ਜੀ ਉਹ।
ਬਾਕੀ ਕੋਈ ਨਹੀਂ, ਬਾਕੀ ਸਾਰਾ ਸਾਡਾ ਦਲ ਪੰਥ ਜਿਹੜਾ ਹੈਗਾ ਤਰਨਾ ਦਲ ਅਰਬਾ ਖਰਬਾ ਹਨਾ, ਸਾਡੀਆਂ ਲਾਡਲੀਆਂ ਫੌਜਾਂ ਸਾਰੀਆਂ ਸਾਡੇ ਇਹਨਾਂ ਦੇ ਨਾਲ ਆ, ਧੀਆਂ ਦੇ ਨਾਲ ਆ, ਕਿਉਂਕਿ ਜਿਹੜੇ ਹੱਕ ਸੱਚ ਦੀ ਗੱਲ ਆ ਨਾ, ਹੱਕ ਸੱਚ ਦੇ ਮਹਾਰਾਜ ਨੇ ਬਾਣੇ ਪਵਾਏ ਸਾਨੂੰ ਹੱਕ ਸੱਚ ਦੇ ਖੜਨ ਵਾਸਤੇ, ਤੇ ਆਪਾਂ ਇਹਨਾਂ ਦੇ ਨਾਲ ਖੜੇ ਆ। ਉਹਨਾਂ ਦਾ ਵੀ ਪੱਖ ਸੁਣਾਂਗੇ। ਫੋਨ ਇਹਨਾਂ ਦੇ ਹਸਬੈਂਡ ਨੂੰ ਕੀਤਾ ਸੀ ਪਹਿਲਾਂ ਤਾਂ ਕਹਿੰਦੇ ਮੈਂ ਇੱਥੋਂ ਹੀ ਬੋਲਦਾ ਵਾਂ, ਬਾਅਦ ਚ ਉਹ ਮੁੱਕਰ ਗਿਆ ਕਿ ਮੈਂ ਕੱਲ ਨੂੰ ਆਉਂਗਾ, ਕੱਲ ਦਾ ਟਾਈਮ ਦਿੱਤਾ, ਜੇ ਆਪਣਾ ਆਣ ਕੇ ਪੱਖ ਰੱਖੂਗਾ ਠੀਕ ਆ, ਜੇ ਨਾ ਰੱਖੂਗਾ ਫਿਰ ਨਿੰਬਰਾ ਸਰਪੰਚ ਨਾਲ ਗੱਲ ਕਰਕੇ ਫਿਰ ਆਪਾਂ ਇਹਨਾਂ ਦੇ ਸਹੁਰੇ ਜ਼ਰੂਰ ਪਹੁੰਚ ਗਏ, ਉਹਨਾਂ ਨਾਲ ਪੱਖ ਸੁਣਾਂਗੇ ਵੀ ਹਾਂ ਵੀ ਦੱਸੋ ਤੁਸੀਂ ਵੀ ਕੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਇਹ ਜਿਹੜਾ ਮੋਦੀ ਨੇ ਕਾਨੂੰਨ ਕੱਢਿਆ ਘਟੀਆ ਵੀ, ਹਾਂਜੀ, ਤੇ ਇਹਨਾਂ ਦੀ ਮਾਤਾ ਵਾ ਇਹ ਇਹ ਇਹਨਾਂ ਇਹਨਾਂ ਨੇ ਅਠਾਰਾਂ ਲੱਖ ਰੁਪਈਆ ਇਹਨਾਂ ਨੇ ਲਾਇਆ ਵਿਆਹ ਜੋ, ਕਹਿੰਦੇ ਵੀ ਢਾਈ ਲੱਖ ਰੁਪਈਆ ਤੁਸੀਂ ਆਹ ਦਾ ਚੱਕੋ।
ਹੂੰ।
ਧੱਜੀਆਂ ਜਿਹੜੀਆਂ ਉਡਾਉਂਦੇ ਨੇ ਮਹਾਰਾਜ, ਫਿਰ ਉਸ ਤੋਂ ਬਾਅਦ 'ਚ ਸਿੰਘ ਖਾਲਸਾ ਫਿਰ ਇਹਨਾਂ ਦੇ ਬੀਬੀਆਂ ਦੇ ਨਾਲ ਖੜਾ, ਇਹਨਾਂ ਦੇ ਦਰਦ ਸਾਥੋਂ ਦੇਖੇ ਨਹੀਂ ਜਾਂਦੇ ਹੈਗੇ। ਬਾਕੀ ਜਿਹੜਾ ਇਹ ਕਾਨੂੰਨ ਕੱਢਿਆ, ਇਹ ਅਸੀਂ ਇਹਦੇ ਬਾਰੇ ਜ਼ਰੂਰ ਬੋਲਣਾ ਚਾਹੁੰਦੇ ਹਾਂ। ਕਾਨੂੰਨ ਆ ਵੀ ਅਸੀਂ ਧੱਜੀਆਂ ਉਡਾ ਦਾਂਗੇ, ਕਾਨੂੰਨ ਬੰਦ ਕੀਤਾ ਜਾਵੇ ਬਸ। ਇਹ ਕਾਨੂੰਨ ਬੰਦ ਕੀਤਾ ਜਾਵੇ, ਕਿਉਂਕਿ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ ਇਹ ਕਾਨੂੰਨ ਦੇ ਥੱਲੇ ਆ ਕੇ ਨਾ ਤਾਂ ਸਾਡੀ ਸਰਕਾਰਾਂ ਸਾਡੀਆਂ ਸੁਣਦੀਆਂ, ਨਾ ਪੁਲਿਸ ਸੁਣਦੀ ਆ। ਫਿਰ ਅਸੀਂ ਆਪਦੀ ਆਈ ਤੇ ਆ ਕੇ ਮਹਾਰਾਜ ਫੇਰ ਕਹਿੰਦੇ ਇਹਨਾਂ ਕਿਸੇ ਦੇ ਮਾੜੇ ਨੇ। ਅਸੀਂ ਇਹਨਾਂ ਦਾ ਦੁੱਖ ਕੀ ਸੁਣਾਂਗੇ? ਹੋਰ ਕੌਣ ਸੁਣੂਗਾ? ਇਹ ਕੋਈ ਨਹੀਂ ਦੁੱਖ ਇਹਨਾਂ ਦਾ।